ਪੰਥ ਚ ਬੜੀ ਦਬਿੱਦਾਵਾ ਜਿਸ ਹੁੰਦਾ ਇਹ ਸਖਬੀਰ ਬਾਦ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂਦੋਂ ਬਾਅਦ ਚ ਸਖਬੀਰ ਬਾਦ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂਦੋਂ ਬਾਅਦ ਚ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਆਪਣੇ ਨੂੰ ਸਹਿਯੋਗ ਵੀ ਹੈ ਵੀ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਤੋ ਕੇ ਫੈਸਲਾ ਕਰਿਓ ਇਹ ਪੂਰਾ ਪੰਥ ਦੀਆਂ ਭਾਵਨਾਵਾਂ ਨੂੰ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਿੱਦਾਂ ਕੌਮ ਨਾ ਪ੍ਰਵਾਨ ਕਰੇ ਅਸੀਂ ਇਹ ਬੇਨਤੀ ਕਰਦੇ ਹਾਂ ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਦਿੱਤੇ ਹੋ ਤੁਹਾਨੂੰ ਕੋਈ ਖਦਸ਼ਾ ਜਾਂ ਕੋਈ ਇਵੇਕਟ ਵੀ ਲੱਗਦਾ ਵੀ ਕੋਈ ਰਾਇਅਤ ਜਿਹੜੀ ਆ ਜਾਂ ਕੋਈ ਉਹਨਾਂ ਦਾ ਪੱਕਾ ਪਾਤ ਜਿਹੜਾ ਕੀਤਾ ਜਾ ਸਕਦਾ ਹੈ ਨੇ ਕਾਸ਼ਾ ਨਹੀਂ ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ ਕੋ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਉਹ ਜੀ ਅਸੀਂ ਉਹਦੇ ਨਾਲ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਮਾਹੌਲ ਸੱਜਿਆ ਜਾ ਰਿਹਾ ਹੈ ਕਿ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ ਕੋ ਜਹੇਦਾਰ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਗਰੀ ਬਾਦ ਨੂੰ ਸਹੀ ਸਟਰੋਂਗ ਦੀ ਕੋਸ਼ਿਸ਼ ਕੀਤੀ ਜਾ ਰਹੀ ਹੋ ਅਸੀਂ ਜਹੇਦਾਰ ਸਾਹਿਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣ ਚਾਇਆ ਹੈ ਬੱਚਿਆਂ ਦੀ ਇਹਨਾਂ ਦੀ ਬੱਚਿਆਂ ਦੀ ਰੇਕੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਹੈ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਸਿਕ ਕੌਮ ਇਹਨਾਂ ਦੇ ਨਾਲ ਖੜੀ ਹੈ ਇਹਨਾਂ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਦੇਖੀ ਕੀਤੀ ਹੈ ਅਸੀਂ ਇਹ ਕੀਤਾ ਇਹ ਜੋ ਪੰਥ ਚ ਬੜੀ ਦੁਬਿਧਾਵਾਜ ਜਦੋਂ ਦਾ ਇਹ ਸਖਬੀਰ ਬਾਦਲ ਨੂੰ ਤਨਖਾਹਿਆ ਕਰਾਰ ਦਿੱਤਾ ਗਿਆ ਤੋਂ ਤੋਂ ਬਾਅਦ ਸਖਬੀਰ ਬਾਦਲ ਸਾਹਿਬ ਨੇ ਜਦੋਂ ਅਸਤੀਫਾ ਦਿੱਤਾ ਤੋਂ ਤੋਂ ਬਾਅਦ ਜਿਹੜਾ ਅਕਾਲ ਤਖਤ ਇਹੋ ਜਿਹਾ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਰੇ ਜੋ ਉਹਨਾਂ ਦੇ ਅਕਾਲੀ ਉਹ ਸਖਬੀਰ ਬਾਦਲ ਦੇ ਜੋ ਜੁੰਡਲੀ ਆ ਉਹਨਾਂ ਨੇ ਤੇ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਅਪੀਲ ਵੀ ਕਰਨਾ ਹੈ ਤੇ ਉਹਨਾਂ ਨੂੰ ਇਹ ਇਹ ਆਪਣਿਆਂ ਨੂੰ ਸਹਿਯੋਗ ਵੀ ਹੈ ਵੀ ਤੁਸੀਂ ਨਿਰਪੱਖ ਕੋਈ ਕਿਸੇ ਦਬਾਅ ਤੋਂ ਰਹਿਤ ਹੋ ਕੇ ਫੈਸਲਾ ਕਰਿਓ ਇਹ ਪੂਰਾ ਪੰਥ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹੋਏ ਕਰਿਓ ਕਿ ਇਹ ਨਾ ਕਿਸੇ ਦਬਾਅ ਚ ਕੋਈ ਇਹੋ ਜਿਹਾ ਫੈਸਲਾ ਹੋਵੇ ਕਿ ਉਹ ਜਦਾਂ ਕੌਮ ਨਾ ਪ੍ਰਵਾਨ ਕਰੇ ਅਸੀਂ ਇਹ ਬੇਨਤੀ ਕਰਦੇ ਹਾਂ ਇਸੇ ਚੀਜ਼ ਨੂੰ ਲੈ ਕੇ ਪਹਿਲਾਂ ਵੀ ਇੱਕ ਵਾਰ ਤੁਸੀਂ ਮੰਗ ਪੱਤਰ ਦੇ ਚੁੱਕੇ ਹੋ ਤੁਹਾਨੂੰ ਕੋਈ ਖਦਸ਼ਾ ਜਾਂ ਕੋਈ ਇਹਦੇ ਵਿੱਚ ਕੋਈ ਲੱਗਦਾ ਵੀ ਕੋਈ ਰਾਇਅਤ ਜਿਹੜੀ ਆ ਜਾਂ ਕੋਈ ਉਹਨਾਂ ਦਾ ਪੱਕਾ ਪਾਤ ਜਿਹੜਾ ਕੀਤਾ ਜਾ ਸਕਦਾ ਨਹੀਂ ਖਦਸ਼ਾ ਨਹੀਂ ਜਿੱਦਾਂ ਦਾ ਇਹ ਡਰਾਮਾ ਕੀਤਾ ਜਾ ਰਿਹਾ ਕੋ ਦੂਜੇ ਬੰਦੇ ਅਸਤੀਫਾ ਦੇ ਰਹੇ ਆ ਉਹ ਜੀ ਅਸੀਂ ਉਹਦੇ ਨਾਲ ਇਦਾਂ ਕਰਦਾਂਗੇ ਉਦਾਂ ਕਰਦਾਂਗੇ ਮਾਹੌਲ ਸੱਜਿਆ ਜਾ ਰਿਹਾ ਹੈ ਕਿ ਨੈਰੇਟਿਵ ਇਹੋ ਜਿਹਾ ਬਣਾਇਆ ਜਾ ਰਿਹਾ ਹੈ ਕਿ ਜਹੇਦਾਰ ਅਕਾਲ ਤਖਤ ਨੂੰ ਗਲਤ ਸਹਿਰਾ ਜਾ ਰਿਹਾ ਸਗਵੀ ਬਾਦ ਨੂੰ ਸਹੀ ਸਟ੍ਰੋਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਦੇ ਵਾਸਤੇ ਅਸੀਂ ਜਹੇਦਾਰ ਸਾਹਿਬ ਨੂੰ ਸਹਿਯੋਗ ਦੀ ਵੀ ਅਪੀਲ ਕੀਤੀ ਕਿ ਅਸੀਂ ਜਿੰਨੇ ਜੋਗੇ ਅੱਗੇ ਅਸੀਂ ਅਤਮਸਤਕਿਆਂ ਤੁਹਾਡੇ ਗਾੜੀ ਤੇ ਬਾਕੀ ਅਸੀਂ ਪੂਰਾ ਪੰਥ ਤੁਹਾਡੇ ਫੈਸਲੇ ਦੀ ਢੀ ਕਰੇ ਕੋ ਕੌਮ ਦਬਿੱਦਾ ਜੋ ਕਢੋ ਕੋਈ ਸਹੀ ਇਹੋ ਜਿਹਾ ਫੈਸਲਾ ਹੋ ਜਿਹੜੇ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਇੱਕ ਉਸ ਵੇਲੇ ਦੇ ਜਿਹੜੇ ਸਿੰਘ ਸੈਸਪਾਨ ਸੀ ਵਕ ਵਰਤਕਾਂ ਦੇ ਉਹਨਾਂ ਨੂੰ ਲੈ ਕੇ ਵੀ ਪਹਿਲਾਂ ਇੱਕ ਲੱਗ ਰਿਹਾ ਸੀ ਕਿ ਹੋਣੀ ਚਾਹੀਦੀ ਗਲਤ ਪਰ ਹੁਣ ਉਹਨਾਂ ਦੇ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਉਹਦੇ ਨਾਲ ਸਹਿਮਤ ਉਸ ਚੀਜ਼ ਦੇ ਨਾਲ ਨਹੀਂ ਠੀਕ ਹੈ ਜੀ ਉਸ ਟਾਈਮ ਤੇ ਜੋ ਗਲਤੀਆਂ ਹੋਈਆਂ ਵਾਂ ਜਾਂ ਉਹਨਾਂ ਦੇ ਦੁਰਸਤ ਕਰਨ ਵਾਸਤੇ ਉਹਨਾਂ ਨੂੰ ਬੁਲਾਇਆ ਜਾਣਾ ਉਹਨਾਂ ਦੀ ਰਾਏ ਜਥੇਦਾਰ ਸਾਹਿਬ ਨੂੰ ਸੁਣਨੀ ਚਾਹੀਦੀ ਸਾਰਿਆਂ ਨੂੰ ਤੇ ਜੇ ਕੋਈ ਉਹਨਾਂ ਉਹਨਾਂ ਚ ਵੀ ਦੋਸ਼ ਹੈ ਤੇ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਕੋਈ ਜੋ ਵੀ ਜੋ ਜੋਗ ਸਮਝਦੇ ਉਹ ਕਰਨਾ ਚਾਹੀਦਾ ਇੱਕ ਤੋਂ ਪਹਿਲਾਂ ਬਾਪੂ ਜੀ ਨੇ ਸਾਰਾ ਦੱਸ ਹੀ ਦਿੱਤਾ ਹੈ ਅਸੀਂ ਜਥੇਦਾਰ ਸਾਹਿਬ ਨੂੰ ਮਿਲੇ ਸੀ ਤੇ ਪਹਿਲਾਂ ਵੀ ਜਿਵੇਂ ਸੁਣ ਚ ਆਇਆ ਹੈ ਬੱਚਿਆਂ ਦੀ ਇਹਨਾਂ ਦੀ ਬੱਚਿਆਂ ਦੀ ਰੇਕੀ ਬਾਰੇ ਸਾਰਾ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਪੂਰਨ ਤੌਰ ਤੇ ਇਹਨਾਂ ਦੇ ਨਾਲ ਹੈ ਜਥੇਦਾਰ ਸਾਹਿਬ ਦੇ ਸਾਰੀ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ ਦੇਸ਼ ਵਿਦੇਸ਼ਾਂ ਦੀ ਕੌਮ ਇਹਨਾਂ ਦੇ ਸਿੱਖ ਹੈ ਜਿਹੜੇ ਬਿਲਕੁਲ ਇਹਨਾਂ ਦੇ ਨਾਲ ਹੈ ਮੈਂ ਦਿਲੋਂ ਇਹਨਾਂ ਦੇ ਨਾਲ ਹੈ ਅਮਰਤਪਾਲ ਦੇ ਬਾਪੂ ਜੀ ਅਸੀਂ ਸਾਰੇ ਇਹਨਾਂ ਦੇ ਨਾਲ ਹੈ ਵੀ ਜੇ ਕੋਈ ਇਹਨਾਂ ਨੂੰ ਧਮਕਾਉਂਦਾ ਹੈ ਜਾਂ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਬਣਾਉਂਦਾ ਹੈ ਜਾਂ ਬੱਚਿਆਂ ਨੂੰ ਧਮਕਾਉਣ ਦੀ ਇਹਨਾਂ ਦੀ ਕੋਸ਼ਿਸ਼ ਕਰਦਾ ਵੀ ਬਿਲਕੁਲ ਐਸੀ ਕੋਈ ਗਲਤੀ ਨਾ ਕਰੇ ਸਿੱਖ ਕੌਮ ਇਹਨਾਂ ਦੇ ਨਾਲ ਖੜੀ ਹੈ ਇਹਨਾਂ ਤੇ ਪ੍ਰੈਸ਼ਰ ਨਾ ਬਣਾਇਆ ਜਾਵੇ ਜੀ ਅਸੀਂ ਤੁਹਾਡੇ ਬੱਚਿਆਂ ਦੀ ਰੇਕੀ ਕੀਤੀ ਐ ਸੀ ਇਹ ਕੀਤਾ ਇਹ ਗੱਲਾਂ ਮਤਲਬ ਬਰਾਇਕੀ ਸਿੰਘ ਸਾਹਿਬ ਦੇ ਇਦਾਂ ਬੱਚੇ ਇਹ ਸਾਨੂੰ ਆ ਪਤਾ ਲੱਗਦਾ ਹੈ ਨਾ ਸਾਰਾ মিডিਆ ਚ ਪਤਾ ਲੱਗਦਾ ਕਿਉਂਕਿ ਹੁਣ 2 ਤਰੀਕ ਨੇੜੇ ਆ ਉਵੇਂ ਉਨੇ ਹੀ ਵੱਧ ਪ੍ਰੈਸ਼ਰ ਬਣਾਇਆ ਜਾ ਰਿਹਾ ਹੈ ਤੇ ਜਦ ਕੀ ਅਸੀਂ ਕਹਿ ਕੇ ਆਏ ਆ ਜੀ ਤੁਹਾਨੂੰ ਪ੍ਰੈਸ਼ਰ ਚੜਨ ਦੀ ਕੋਈ ਲੋੜ ਨਹੀਂ ਅਸੀਂ ਦਿਲੋਂ ਤੁਹਾਡੇ ਨਾਲ ਐ ਤੁਹਾਡੇ ਨਾਲ ਖੜੇ ਆ ਕਿੰਦਾ ਦੇ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ ਕਿਉਂਕਿ ਤੁਮੁੱਚੇ ਪੰਤ ਦੀ ਨਜ਼ਰੇ ਸੋੜੇ ਇਸ ਜਿਹੜਾ ਮੀਟਿੰਗ ਕੋਈ ਨਹੀਂ ਜੀ ਉਹ ਅਸੀਂ ਕੋਈ ਨਹੀਂ ਕਹਿ ਸਕਦੇ ਇਹ ਤਾਂ ਜਥੇਦਾਰ ਸਾਹਿਬ ਕਰਨਗੇ ਅਸੀਂ ਤੁਹਾਨੂੰ ਦੱਸ ਦਿੱਤਾ ਕਿ ਅਸੀਂ ਤੁਹਾਡੇ ਨਾਲ ਹਾਂ ਅਸੀਂ ਤੁਹਾਡੇ ਨਾਲ ਹੈ ਜਿਵੇਂ ਕਿਉਂਕਿ ਅਸੀਂ ਆਈ ਸਾਨੂੰ ਪਤਾ ਲੱਗਿਆ ਸੀ ਵੀ ਧਮਕੀਆਂ ਮਿਲਦੀਆਂ ਐ ਬੱਚਿਆਂ ਦੀਆਂ ਵੀ ਮਿਲਦੀਆਂ ਐ ਵੀ ਤੁਹਾਡੇ ਬੱਚੇ ਉੱਥੇ ਰਹਿੰਦੇ ਐ ਇਹ ਹੈਨਾ ਭਈ ਉਹਦੇ ਵਿੱਚ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਐ ਅਸੀਂ ਨਾਲ ਐ ਤੁਹਾਡੇ ਬਿਲਕੁਲ ਤਨੋਂ ਮਨੋਂ ਨਾਲ ਐ ਹਸਮੁੱਚੀ ਕੌਮ ਇਹਸ ਬੜੀ ਹਸਮੁੱਚੀ ਕੌਮ ਇਹਨਾਂ ਦੇ ਨਾਲ ਐ ਜਿੰਨੇ ਵੀ ਮੈਨੂੰ ਚਾਉਣ ਵਾਲੇ ਐ ਅਮਰਤਪਾਲ ਨੂੰ ਚਾਉਣ ਵਾਲੇ ਐ ਅਸੀਂ ਸਾਰੇ ਇਹਨਾਂ ਦੇ ਨਾਲ ਅਕਾਲੀ ਅਗੂਲ ਕੇ ਇਹ આરોਪ ਲਾਗੇ ਸੀ ਕਿ ਤੁਸੀਂ ਭਾਜਪਾ ਨਾਲ ਮਿਲਦੇ ਹੋ ਜਿੱਥੇ ਆਪੇ ਜਿਸ ਕਿਸੇ ਨਾਲ ਕੋਈ ਕੀ ਹੋਗੀ ਜੱਜਦਾਰ ਸਾਹਿਬ ਨੇ ਰੋਕ ਲਾਏਗੇ ਸੀ ਕਿ ਤੂੰ ਤੁਹਾਡੀ ਭਾਜੀ ਪੀਜਪੀ ਨਾਲ ਮਿਲਦੀ ਹੋ ਤੁਸੀਂ ਮੈਂ ਮਿਲ ਤੁਹਾਡਾ ਨਹੀਂ ਜੀ ਕਿਹੜੀ ਹਰਫੀ ਨਹੀਂ ਜੀ ਨਹੀਂ ਆਮੀ ਜੋ ਮਰਜੀ ਕੋ ਇਹਨਾਂ ਦੀ ਸਾਝ ਰਹੀ ਹੈ ਜੀ ਬੀਜਪੀ ਨਾਲ ਸਰਕਾਰ ਇਹਨਾਂ ਨੇ ਰਲ ਕੇ ਚਲਾਈ ਹੈ ਬੀਬੀ ਹਰਸਿਮਰਤ कौर ਮੰਤਰੀ ਰਹੀ ਹੈ ਸੈਂਟਰ ਚ ਤੇ ਹੁਣ ਬੀਜਪੀ ਨੂੰ ਕੀ ਹੋ ਗਿਆ ਜੇ ਵੈਸੇ ਗੱਲ ਕਰੀਏ ਜਿੰਨਾ ਨੁਕਸਾਨ ਹੋਇਆ ਹੈ ਕੌਮ ਦਾ 19 ਦੇਰ ਚ ਹੀ ਹੋਇਆ ਹੈ ਨਾ ਜਿੰਨੀ ਦੇਰ ਬਾਦਲਾਂ ਦੀ ਸਾਝ ਬੀਜਪੀ ਨਾਲ ਸੀ ਉਸੇ ਪੀਰੀਅਡ ਚ ਹੋਇਆ ਹੈ ਨਾ ਕਲ ਤਾਂ ਜੀ ਸਮਝੀ ਜਿਸ ਤਰ੍ਹਾਂ ਤੁਝ ਗਿਆ ਕਿ ਤੁਹਾਡੇ ਵੀ ਫੋਲੋਅਰ ਨੇ ਅਮਰਪਾਲ ਜੀ ਦੇ ਵੀ ਤਾਂ ਉਸ ਤਰੀਕ ਨੂੰ ਲੈ ਕੇ ਕਿਤਨਾ ਕਿਤੇ ਇੱਕ ਹادثਾ ਕਿ ਜਿੱਕਰ ਕੋਈ ਫੈਸਲਾ ਹੱਕ ਦੇ ਵਿੱਚ ਜਾਂ ਖਿਲਾਫ ਹੁੰਦਾ ਤਾਂ ਨੌਜਵਾਨ ਜਿਹੜੇ ਨੇ ਕਈ ਵਾਰ ਭੜਕਾਹਟ ਦੇ ਵਿੱਚ ਵੀ ਆ ਜਾਂਦੇ ਆ ਸੋਸ਼ਲ ਮੀਡੀਆ ਤੇ ਬਹੁਤ ਨਹੀਂ ਉਹ ਨਹੀਂ ਫੈਸਲੇ ਦੀ ਅਪੀਲ ਕੀ ਕਰਨਾ ਚਾਹੁੰਦੇ ਅਸੀਂ ਇਹ ਅਪੀਲ ਕਰਦਾ ਹੈ ਬਈ ਅਸੀਂ ਬਈ ਅਸੀਂ ਜਥੇਦਾਰ ਸਾਹਿਬ ਨਾਲ ਐ ਕੌਮ ਦੇ ਜਥੇਦਾਰਾਂ ਨਾਲ ਐ ਬਈ ਇਹਨਾਂ ਨੂੰ ਕੋਈ ਵੀ ਧਮਕਾਉਂਦਾ ਕਿਸੇ ਦੇ ਤਮਕੀ ਦੇ ਜਿਹੜੇ ਤੁਹਾਡੇ ਨਾਲ ਜਿਹੜੇ ਤੁਹਾਨੂੰ ਲੋਕ ਫੋਲੋ ਕਰਦੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋ ਉਹ ਵੀ ਸਾਡੇ ਜਾਂ ਸਾਡੀ ਇਹ ਸੰਸਥਾ ਦਾ ਜਿਹੜਾ ਵਕਾਰ ਹੈ ਇਹ ਇਹਨੂੰ ਕਿਸ ਤਰ੍ਹਾਂ ਮਾਇਆ ਵੀ ਲੱਗਣੀ ਚਾਹੀਦੀ ਸੀ ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਬਈ ਕਿਸੇ ਤਰ੍ਹਾਂ ਦੇ ਕਿ ਇਸੇ ਦੁਬਾਰਾ ਇਹੋ ਜਿਹਾ ਕੋਈ ਫੈਸਲਾ ਨਾ ਹੋਵੇ ਕਿ ਜਿਹੜੀ ਕੌਮ ਨਾ ਪ੍ਰਵਾਨ ਕਰੇ ਤੇ ਕੱਲ ਨੂੰ ਇਹ ਤਖਤ ਦੀ ਵੀ ਜਾਂ ਜਹੇਦਾਰ ਦੀ ਪਦਵੀ ਨੂੰ ਵੀ ਕੋਈ ਦਾਗ ਲੱਗੇ ਇਸ ਕਰਕੇ ਤੁਸੀਂ ਨਰਪੱਖ ਹੋ ਕੇ ਤੱਕੜੇ ਹੋ ਕੇ ਫੈਸਲਾ ਕਰੋ ਪੂਰੀ ਕੌਮ ਸਾਡੀ ਹੈ ਭਾਈ ਜਿਹੜਾ ਇਹਨਾਂ ਦੇ ਇੱਕ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਤੁਸੀਂ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਹਾਂ ਤੁਸੀਂ ਪੂਰੀ ਕੌਮ ਨਾਲ ਆ ਜੀ ਪੂਰੀ ਕੌਮ ਨਾਲ ਹੈ ਕਿ ਤੁਸੀਂ ਤੁਹਾਡੇ ਫੈਸਲੇ ਦੀ ਕੌਮ ਅਡਿਕ ਕਰ ਰਹੀ ਆ ਤੁਸੀਂ ਤੱਕੜੇ ਹੋ ਕੇ ਕੋਈ ਗੁਰੂ ਮਹਾਰਾਜ ਦੀ ਸਿੱਖੇ ਸਿਧਾਂਤਾਂ ਦੇ ਅਨਸਾਰ ਜੋ ਪਹਿਲਾਂ ਕੋਈ ਫੈਸਲੇ ਉਹ ਇਹੋ ਜਿਹੇ ਟਾਈਮ ਤੇ ਉਹਨਾਂ ਦੇ ਮਤਲਬ ਇਹ ਨਜ਼ਰ ਰੱਖ ਕੇ ਤੁਸੀਂ ਉਹ ਫੈਸਲਾ ਲਓ ਬਿਨਾਂ ਕਿਸੇ ਦਬਾਤ ਤੋਂ ਲਓ ਕੋਈ ਇਸ ਕਰਕੇ ਕੌਮ ਤੁਹਾਡੇ ਲਈ ਦੇਖ ਰਹੀ ਆ ਤੇ ਬਾਕੀ ਤੁਸੀਂ ਪੂਰੀ ਕੌਮ ਤੁਹਾਡੇ ਨਾਲ ਖੜੀ ਆ